ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪਰਿਸ਼ਦ ਮੈਂਬਰ ਅਤੇ ਸੀਨੀਅਰ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਜਲੰਧਰ ਸਥਿਤ ਨਿਵਾਸ ਤੇ ਗ੍ਰਨੇਡ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ।
ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਨੇਤਾ, ਰਾਸ਼ਟਰੀ ਪਰਿਸ਼ਦ ਦੇ ਸਦੱਸਿਆ ਔਰ ਪੂਰਵ ਮੰਤਰੀ ਸ਼੍ਰੀ ਮਨੋਰੰਜਨ ਕਾਲੀਆ ਦੇ ਉੱਤੇ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਗ੍ਰਨੇਡ ਹਮਲਾ ਹੋਇਆ, ਇਹ ਕਠੋਰ ਨਿੰਦਨੀय ਹੈ। ਇਹ ਹਮਲਾ ਸਪਸ਼ਟ ਦੱਸਦਾ ਕਿ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਨਿਸ਼ਫਲ ਹੋ ਚੁੱਕੀ, ਪ੍ਰਸ਼ਾਸਨ ਫੇਲ ਹੋ ਚੁੱਕਾ ਹੈ ਔਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਹਾਸ਼ੀਏ ਤੇ ਜਾ ਚੁੱਕੀ ਹੈ। ਗੈਂਗਸਟਰ ਦੰਦਨਾ ਰਹੇ ਨੇ, ਰੰਗਦਾਰੀ ਲਿੱਤੀ ਜਾ ਰਹੀ ਹੈ। ਪੰਜਾਬ ਦਾ ਆਮ ਨਾਗਰਿਕ ਭੈ ਦੇ ਵਾਤਾਵਰਣ 'ਚ ਹੈ ਔਰ ਇਹ ਘਟਨਾ ਪੰਜਾਬ ਸਰਕਾਰ ਨੂੰ ਸਤਰਕ ਵ ਸਜਗ ਰਹਿਣ ਵਾਸਤੇ ਰਹਿਣਾ ਚਾਹੀਦਾ ਔਰ ਪੰਜਾਬ ਨੂੰ ਇਸ ਕਾਲੇ ਦੌਰ ਤੋਂ ਆਉਣ ਤੋਂ ਬਚਾਉਣ ਵਾਸਤੇ ਸਰਕਾਰ ਨੂੰ ਕਠੋਰ ਕਦਮ ਚੁੱਕਣੇ ਚਾਹੀਦੇ। ਪੰਜਾਬ ਦੀ ਸਰਕਾਰ ਖਾਤਰਦਾਰੀ 'ਚ ਲੱਗੀ, ਅਤਿਥੀਆਂ ਦੀ ਖਾਤਰਦਾਰੀ 'ਚ ਆਪਣਾ ਸਾਰਾ ਟਾਈਮ ਬਰਬਾਦ ਕੀਤਾ ਜਾ ਰਿਹਾ। ਜਿਹੜੇ ਦਿੱਲੀ ਦੇ ਹਾਰੇ ਨਕਾਰੇ ਜ਼ਮਾਨਤੀ ਨੇਤਾ ਪੰਜਾਬ 'ਚ ਆ ਕੇ ਬੈਠ ਗਏ ਨੇ ਔਰ ਪੰਜਾਬ ਦੀ ਸਾਰਾ ਪ੍ਰਸ਼ਾਸਨ ਉਹਨਾਂ ਦੀ ਸੇਵਾ ਭਗਤ 'ਚ ਲੱਗਾ ਹੋਇਆ। ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਉਹਨਾਂ ਨਾਲ ਚੱਲ ਰਿਹਾ ਔਰ ਇਹ ਘਟਨਾਵਾਂ ਅੱਜ ਦੱਸ ਰਹੀਆਂ ਕਿ ਕਦੀ ਹੱਤਿਆਵਾਂ ਹੋ ਰਹੀਆਂ, ਕਦੀ ਬੰਬ ਬਲਾਸਟ ਹੋ ਰਹੇ, ਪੁਲਿਸ ਸਟੇਸ਼ਨਾਂ ਤੇ ਗ੍ਰਨੇਡ ਸੁੱਟੇ ਜਾ ਰਹੇ। ਇਹ ਸਾਰੀਆਂ ਘਟਨਾਵਾਂ ਦੁਖਦ ਨੇ ਔਰ ਪੰਜਾਬ ਦੀ ਸਰਕਾਰ ਨੂੰ ਸਜਗ ਹੋਣਾ ਪਏਗਾ, ਸਤਰਕ ਹੋਣਾ ਪਏਗਾ, ਪੰਜਾਬ ਦੇ ਭਲੇ ਵਾਸਤੇ ਸਾਹਮਣੇ ਆਉਣਾ ਪਏਗਾ ਔਰ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਖੋਲ੍ਹਣੇ ਪੈਣਗੇ। ਇਹ ਘਟਨਾ ਦੀ ਮੈਂ ਕਠੋਰ ਨਿੰਦਾ ਕਰਨਾ।